ਦੇ ਖਿਲਾਫ ਚਲਾਈ ਮੁਹਿੰਮ ਦੇ ਵਿੱਚ ਅੱਜ ਮੁਕਤਸਰ ਸਾਹਿਬ ਪੁਲਿਸ ਨੂੰ ਬਹੁਤ ਵੱਡੀ ਸਫਲਤਾ ਮਿਲੀ। ਜਦੋਂ ਸਾਡੀ team led by SPD Sahib and DSP D ਤੇ ਇੰਚਾਰਜ CIA 1 ਤੇ ਸਾਰੀ ਟੀਮ ਨੇ ਇਨਫੋਰਮੇਸ਼ਨ ਬੇਸਿਸ ਤੇ ਇੱਕ ਬੜਾ ਚੰਗਾ ਟਰੈਪ ਲਾਇਆ। ਇਹਦੇ ਵਿੱਚ ਸਾਡੇ ਕੋਲ ਇਹ ਇਨਫੋਰਮੇਸ਼ਨ ਸੀ ਕਿ ਕਾਫੀ ਭਾਰੀ ਮਾਤਰਾ ਦੇ ਵਿੱਚ ਜੋ ਡੋਡਾ ਪੋਸਤ ਹੈਗਾ, ਉਹ ਝਾਰਖੰਡੋਂ ਚੱਲਿਆ ਹੈ ਤੇ ਇਹ ਮੁਕਤਸਰ ਦੇ ਲਈ, ਮੁਕਤਸਰ ਪਹੁੰਚਣਾ ਹੈ। ਇਹਦੇ ਰਿਗਾਰਡਿੰਗ ਪਿਛਲੇ 3 ਦਿਨਾਂ ਤੋਂ ਜੋ ਸਾਡੀ ਟੀਮਾਂ ਸੀਗੀਆਂ, ਸਾਰੀ ਕੀ ਸਾਰੀ ਬਾਹਰ ਸੀ ਤੇ ਅਸੀਂ ਵੇਟ ਵਿੱਚ ਸੀਗੇ ਕਿ ਇਹ ਗੱਡੀ ਕਿਵੇਂ ਸਾਨੂੰ ਟੱਕਰੂਗੀ ਤੇ ਕਿੱਥੇ ਇਹਨੂੰ ਰੋਕਿਆ ਜਾਏਗਾ। ਤੇ ਪਰਸੋਂ ਰਾਤ ਔਲਖ ਦਾਣਾ ਮੰਡੀ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਇਹਨਾਂ ਦਾ ਪਹੁੰਚਣਾ ਜੋ ਹੈ, ਅਸੀਂ ਐਕਸਪੈਕਟ ਕਰ ਰਹੇ ਹਾਂ, ਕਦੇ ਵੀ ਹੋ ਸਕਦਾ। ਸਾਡੀ ਸਾਰੀ ਟੀਮਾਂ ਨੇ ਫਿਰ ਐਕਟਿਵ ਹੋ ਕੇ ਉੱਥੇ ਟਰੈਪ ਲਾਇਆ। ਇਹਨਾਂ ਨੂੰ ਇੱਕ ਸ਼ੱਕੀ ਕੈਂਟਰ ਮਿਲਿਆ, ਜਿਹਦੇ ਤੇ ਬੜੇ ਇੰਟਰਸਟਿੰਗਲੀ ਔਨ ਆਰਮੀ ਡਿਊਟੀ ਲਿਖਿਆ ਹੋਇਆ ਸੀ। ਜਦੋਂ ਇਹਨਾਂ ਨੂੰ ਪੁੱਛਿਆ ਗਿਆ ਮੁੰਡਿਆਂ ਨੂੰ ਜੋ ਟਰੱਕ ਦੇ ਵਿੱਚ ਸੀਗੇ ਕਿ ਤੁਸੀਂ ਕੀ ਸਮਾਨ ਲੈ ਕੇ ਜਾ ਰਹੇ ਹੋ, ਤੇ ਇਹ ਕਹਿੰਦੇ ਸੀ ਫੌਜ ਦਾ ਰਾਸ਼ਨ ਲੈ ਕੇ ਜਾ ਰਹੇ। ਕੈਂਟਰ ਨੂੰ ਖੋਲ੍ਹ ਕੇ ਚੈੱਕ ਕੀਤਾ ਗਿਆ ਤੇ ਇਹਦੇ ਵਿੱਚ ਜੋ ਹੈਗਾ ਸਾਨੂੰ ਕਈ ਬੋਰੀਆਂ ਜੋ ਹੈ ਡੋਡੇ ਪੋਸਤ ਦੀ ਮਿਲੀਆਂ। ਉਸ ਤੋਂ ਬਾਅਦ ਜੋ ਪ੍ਰੋਸੈਸ ਹੈਗਾ, ਇਹ ਸਾਰੇ ਡੋਡਾ ਪੋਸਤ ਦੀ ਬੋਰੀਆਂ ਨੂੰ ਉਹਦੇ ਐਵੀਡੈਂਸ ਬਣਾਉਣ ਲਈ ਉਹਦੀ ਮੈਜ਼ਰਮੈਂਟਸ ਕਰਨੀਆਂ ਸ਼ੁਰੂ ਕੀਤੀਆਂ ਗਈ। ਇਨੀਸ਼ੀਅਲ ਐਸਟੀਮੇਟ ਜੋ ਸਾਡਾ ਸੀਗਾ, ਦੇਖ ਕਰ ਸਾਨੂੰ ਲੱਗਦਾ ਸੀ ਕਿ 15 ਕੁਇੰਟਲ ਹੋ, ਬਟ ਗ੍ਰੈਜੂਅਲੀ ਜਿਵੇਂ ਜਿਵੇਂ ਮੈਜ਼ਰਮੈਂਟਸ ਹੁੰਦੀ ਗਈ, ਇਹ ਜੋ ਟੋਟਲ ਸਮਾਨ ਹੈਗਾ, ਇਹ 27 ਕੁਇੰਟਲ ਤੇ ਆ ਕੇ ਖੜਾ ਹੋਇਆ। ਇਹਦੇ ਵਿੱਚ ਹਾਲੇ ਅਸੀਂ ਦੋ ਬੰਦੇ ਅਰੈਸਟ ਕੀਤੇ, ਇੱਕ ਮਨਿੰਦਰ ਸਿੰਘ ਹੈਗਾ ਤੇ ਇੱਕ ਆਕਾਸ਼ਦੀਪ ਸਿੰਘ। ਇਹ 36 ਸਾਲ ਤੇ 20 ਸਾਲ ਦੇ ਹੈਗੇ ਆ। ਅਗੇਨ ਇਹ ਹੈਗੇ ਡਰਾਈਵਰਸ। ਜਿਹਦਾ ਸਮਾਨ ਸੀਗਾ, ਉਹਦੇ ਪਿੱਛੇ ਸਾਡੀ ਟੀਮ ਆਲਰੇਡੀ ਬਾਹਰ ਹੈਗੀ ਤੇ ਉਹ ਬੰਦਿਆਂ ਨੂੰ ਵੀ ਜਲਦ ਤੋਂ ਜਲਦ ਫੜ ਕੇ ਅੰਦਰ ਦਿੱਤਾ ਜਾਏਗਾ।
ਤੇ ਉਹਦੇ ਤੋਂ ਉਹਦੀ ਜਿੰਨੀ ਪ੍ਰਾਪਰਟੀ ਹੈਗੀ ਹੈ, ਉਹ ਪ੍ਰਾਪਰਟੀ ਵੀ ਨਹੀਂ ਬਚੀ। ਸਾਰੀ ਪ੍ਰਾਪਰਟੀ ਅਸੀਂ ਅਟੈਚ ਕਰਾ ਦੇਣੀ ਉਹਦੀ, ਚਾਹੇ ਭਾਵੇਂ ਉਹ ਘਰ ਹੋ, ਭਾਵੇਂ ਉਹ ਉਹਦੀ ਗੱਡੀਆਂ ਹੋਣ, ਜੋ ਇਕਨੋਮਿਕ ਪ੍ਰੋਸੀਡਸ ਹੈਗੇ ਆ ਇਸ ਕ੍ਰਾਈਮ ਦੇ, ਉਹ ਨਾਲ ਹੀ ਜਾਣਗੇ। ਇਸ ਤੋਂ ਇਲਾਵਾ ਅਸੀਂ ਇੱਕ ਕੈਂਟਰ ਜੋ ਹੈਗਾ ਉਹ ਬਰਾਮਦ ਕੀਤਾ ਹੈ ਤੇ ਨਾਲ 90 ਗੱਟੇ ਜੋ ਹੈਗੇ ਆ, ਜੋ ਟੋਟਲਿੰਗ 27 ਕੁਇੰਟਲ, ਇਹ ਪੁਲਿਸ ਨੇ ਬਰਾਮਦ ਕੀਤਾ।
ਸਰ, ਇਹਨਾਂ ਨੇ ਕਿੱਥੇ ਡਿਲੀਵਰੀ ਕਿੱਥੇ ਕਰਨੀ ਸੀ ਇਹ?
ਹਾਲੇ ਜੋ ਇਹਨਾਂ ਦੀ ਜੋ ਮੁੱਢਲੀ ਪੁੱਛਗਿੱਛ ਚੱਲ ਰਹੀ ਹੈ, ਮੁਕਤਸਰ ਦੇ ਵਿੱਚ ਹੀ ਆ ਰਹੇ ਸੀ। ਮੈਂ ਨੇਮਸ ਵਗੈਰਾ ਨਹੀਂ ਡਿਸਕਲੋਜ਼ ਕਰਾਂਗਾ ਕਿ ਹਲੇ ਸਾਡਾ ਜੋ ਆਪਰੇਸ਼ਨ ਹੈਗਾ, it is still ongoing। ਤੇ ਜਿਵੇਂ ਅਗਲਾ ਬੰਦਾ ਸਾਡੇ ਕੋਲ ਆਉਂਦਾ ਹੈ, ਵੀ ਆਰ ਸ਼ੋਰ ਕਿ ਉਹਦੇ ਤੋਂ ਸਾਨੂੰ ਹੋਰ ਵੀ ਰਿਕਵਰੀ ਮਿਲੇਗੀ। ਤੇ ਉਹਦੀ ਅਸੀਂ ਤਲਾਸ਼।
ਇਹ ਗੱਡੀ ਦੇ ਮਾਲਕ ਕਿੱਥੋਂ ਦੇ ਰਹਿਣ ਵਾਲੇ ਨੇ ਜੀ? ਪਤਾ ਲੱਗਿਆ ਕੁਛ?
ਮੁਕਤਸਰ ਦੇ ਹੀ ਹੈ ਜੀ, ਜੋ ਸਾਡੇ ਕੋਲ ਜਿਹਨੇ ਬੁਲਾਇਆ, ਮੰਗਾਇਆ ਸਮਾਨ, ਜੋ ਬੇਸਿਕਲੀ ਕਿੰਗ ਪਿਨ ਹੈਗਾ ਪੂਰੇ ਆਪਰੇਸ਼ਨ ਦਾ, ਉਹ ਜੋ ਹੈ ਉਹ ਮੁਕਤਸਰ ਦਾ ਹੈ।
ਇਨਵੈਸਟੀਗੇਸ਼ਨ ਦੇ ਵਿੱਚ ਕੁਝ ਦੱਸਿਆ ਇਹਨਾਂ ਨੇ ਵੀ ਪਹਿਲਾਂ ਵੀ ਕੋਈ ਕੰਮ ਕਰਦੇ ਜਾਂ ਇਹਨਾਂ ਦੇ ਕੋਈ ਪਹਿਲਾਂ ਪਰਚੇ ਹੋਣਗੇ?
ਨਹੀਂ, ਇਹਨਾਂ ਦੇ ਪੁਰਾਣੇ ਕੋਈ ਵੀ ਪਰਚੇ ਨਹੀਂ ਹੈਗੇ, ਜੋ ਦੋਨੋਂ ਮੁੰਡੇ ਹੈ। ਬਾਕੀ ਜੋ ਮੇਨ ਅਕਿਊਜ਼ਡ ਹੈ ਉਹਦੇ ਵਿੱਚ ਹੈ।
ਸਰ, ਰਸਤੇ 'ਚ ਕੋਈ ਕਿਸੇ ਨੇ ਇਹਨਾਂ ਨੂੰ ਰੋਕਿਆ ਵੀ ਨਹੀਂਗਾ ਕਿ ਇੰਨਾ ਲੰਬਾ ਰਸਤਾ ਤੈਅ ਕਰਦੇ ਹੋਏ ਦੋ ਤੋਂ ਤਿੰਨ ਸਟੇਟ ਤੋਂ ਕ੍ਰੋਸ ਕਰਕੇ ਪੰਜਾਬ 'ਚ ਪਹੁੰਚੇ ਨੇ?
ਦੋ ਤਿੰਨ ਕੀ, ਵਾਧੂ ਸਟੇਟਾਂ ਕ੍ਰਾਸ ਕਰਦੇ ਹੋਏ ਪਹੁੰਚੇ ਹੋਣੇ ਹੈ। ਝਾਰਖੰਡ ਤੋਂ ਸ਼ੁਰੂ ਹੋਇਆ ਸੀ ਜੋ ਸਾਰਾ ਹੈਗਾ। ਤੇ ਇਹਨਾਂ ਦਾ ਜੋ ਮੋਡਸ ਆਪਰੈਂਡੀ ਹੈਗਾ, ਜਿਹਨੂੰ ਅਸੀਂ ਵੀ ਦੇਖਿਆ ਕਿ ਔਨ ਆਰਮੀ ਡਿਊਟੀ ਕਰਕੇ ਜੋ ਇਹਨਾਂ ਨੇ ਲਿਖਿਆ, ਨਾਰਮਲੀ ਅਸੀਂ ਜੋ ਹੈਗੇ ਔਨ ਆਰਮੀ ਡਿਊਟੀ ਜਿਨ੍ਹਾਂ ਗੱਡੀਆਂ ਤੇ ਲਿਖਿਆ ਹੁੰਦਾ ਸੀ, ਥੋੜ੍ਹਾ ਜਿਹਾ ਗੁਰੇਜ਼ ਕਰਦੇ, ਬਟ ਸਾਡੀ ਇਨਫੋਰਮੇਸ਼ਨ ਬੜੀ ਪੁਖਤਾ ਸੀ, ਇਸ ਕਰਕੇ ਉਹਨੂੰ ਰੋਕਿਆ ਗਿਆ। ਬਾਕੀ ਇਹਨਾਂ ਦੀ ਜੋ ਪੁੱਛਗਿੱਛ ਹੈਗੀ ਹੈ, ਅੱਜ ਇਹਨਾਂ ਨੂੰ ਪੇਸ਼ ਕੀਤਾ ਜਾਏਗਾ ਕੋਰਟ ਦੇ ਵਿੱਚ, ਇਹਨਾਂ ਦੀ ਰਿਮਾਂਡ ਲਿੱਤੀ ਜਾਏਗੀ ਤੇ ਬਾਕੀ ਸਾਰੀ ਡਿਟੇਲ ਇਹਨਾਂ ਤੋਂ ਪੁੱਛੀ। ਤੇ ਮੈਂ ਸਾਰੀ ਪਬਲਿਕ ਨੂੰ ਇਹ ਕਹਾਂਗਾ ਕਿ ਤੁਸੀਂ ਸਾਡੇ ਨਾਲ ਜੁੜੋ, ਜਹਾਂ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਹੈ, ਜਿੱਥੇ ਤੁਹਾਨੂੰ ਨਜ਼ਰ ਆਉਂਦਾ ਹੈ ਕਿ ਬੰਦੇ ਵੇਚ ਰਹੇ ਹੈ। ਦੇਖੋ ਜੀ, ਇੱਕ ਹੁੰਦੀ ਹੈ ਵੱਡੀ ਰਿਕਵਰੀ, ਇੱਕ ਹੁੰਦੀ ਹੈ ਜੋ ਛੋਟੀ ਛੋਟੀ ਪੁੜੀਆਂ ਵੇਚ ਰਹੇ ਹੈ ਮੁਹੱਲਿਆਂ ਦੇ ਵਿੱਚ, ਉਹ ਕਰਦੇ ਪਬਲਿਕ ਨੂੰ ਅਸਲੀ ਪਰੇਸ਼ਾਨ। ਤੇ ਉਹਦੀ ਜਿਹਦੇ ਕੋਲ ਵੀ ਇਨਫੋਰਮੇਸ਼ਨ ਹੈਗੀ ਜੀ, we are open and we are very responsive now। ਇਹਦੇ ਲਈ ਸਪੈਸੀਫਿਕਲੀ ਹੁਣ ਸਾਡੀ ਮੁਹਿੰਮ ਜੋ ਹੈ ਨਸ਼ਿਆਂ ਦੇ ਖਿਲਾਫ ਚੱਲ ਪਈ ਹੈ। ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਹੈਗੀ, ਤੁਸੀਂ ਸਾਡੇ ਕੋਲ ਲਿਆਓ। ਤੇ ਜਿਹੜੇ ਹੈਗੇ ਕ੍ਰਿਮੀਨਲ ਜੋ ਸਮਗਲਿੰਗ ਕਰ ਰਹੇ ਹੈ, ਤੁਹਾਨੂੰ ਇਹ ਸਾਡੀ ਚੇਤਾਵਨੀ ਹੈਗੀ ਜੀ, ਤੁਹਾਨੂੰ ਫੜ ਕੇ ਵੀ ਅੰਦਰ ਦਿਆਂਗੇ, ਤੁਹਾਡੀ ਪ੍ਰਾਪਰਟੀਆਂ ਵੀ ਅਟੈਚ ਕਰਾਂਗੇ। ਹੁਣ recently in the last 1 month ਵੀ ਸਾਡੇ ਸੱਤ ਕੇਸਿਸ ਜੋ ਹੈਗੇ ਆ, ਅਸੀਂ ਪ੍ਰਾਪਰਟੀ ਅਟੈਚ ਕਰਕੇ ਕੰਪੀਟੈਂਟ ਅਥਾਰਟੀ ਨੂੰ ਭੇਜਤੇ ਹੈ। ਜਿਵੇਂ ਹੀ ਸਾਡੇ ਕੋਲ ਕਨਫਰਮੇਸ਼ਨ ਆਰਡਰਸ ਆਉਂਦੇ ਹੈ, ਅਸੀਂ ਸਾਰਿਆਂ ਦੇ ਨਾਲ ਸ਼ੇਅਰ ਵੀ ਕਰਾਂਗੇ ਹੁਣ। ਤੇ ਮੈਂ ਇਹੀ ਗੱਲ ਕਲੀਅਰ ਕਰਨਾ ਚਾਹ ਰਿਹਾ ਬਾਰ-ਬਾਰ ਕਿ ਤੁਹਾਡੀ ਪ੍ਰਾਪਰਟੀਆਂ ਅਟੈਚ ਹੋਣੀਆਂ, ਤੁਹਾਡੇ ਘਰ ਅਟੈਚ ਹੋਣੇ, ਤੁਹਾਡੀ ਗੱਡੀਆਂ ਅਟੈਚ ਹੋਣੀਆਂ, ਕੁਝ ਨਹੀਂ ਛੱਡਿਆ ਜਾਊਗਾ। ਇਸ ਕਰਕੇ ਜੋ ਇਹ ਨਸ਼ੇ ਵਾਲੇ ਜੋ ਕੰਮ ਹੈਗੇ, ਇਹਨੂੰ ਕਾਈਂਡਲੀ ਛੱਡਿਆ ਜਾਏ ਤੇ ਤੁਸੀਂ ਸਾਫ਼ ਸੁਥਰੇ ਕੰਮ ਕਰੋ।